ਸ਼੍ਰੀ ਅਕਾਲ ਜੀ, ਫਤਿਹ ਕਲੈਕਸ਼ਨ ਬੁਢਲਾਡਾ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਫਿਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਤਾਂ ਜੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਫਤਿਹ ਕਲੈਕਸ਼ਨ BLZ ਦੇ ਨਾਮ ਤੋਂ ਹੈ। ਉਸ ਤੋਂ ਬਾਅਦ ਇੰਸਟਾ ਤੇ ਆਪਣਾ ਪੇਜ ਹੈ ਜੀ ਫਤਿਹ ਕਲੈਕਸ਼ਨ 2023, ਮੇਰੇ ਪੇਜ ਨੂੰ ਵੀ ਜ਼ਰੂਰ ਫੋਲੋ ਕਰੋ। ਹਾਂਜੀ, ਜਿਹੜੀ ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਜੀ, ਆਪਾਂ ਲੈ ਕੇ ਆਏ ਹਾਂ ਬੁਟੀਕ ਦੇ ਸੂਟ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੀ ਲੋਕੇਸ਼ਨ ਦੱਸ ਦੇਵਾਂ ਜੀ। ਆਪਣਾ ਜਿਹੜਾ ਆਪਣੀ ਸ਼ਾਪ ਹੈ ਜੀ ਬੁਢਲਾਡਾ ਦੇ ਵਿੱਚ ਹੈ ਜੀ, ਬੁਢਲਾਡਾ ਸ਼ਹਿਰ ਦੇ ਵਿੱਚ। ਜਦੋਂ ਆਪਾਂ ਬੋਹਾ ਸਾਈਡ ਜਾਂਦੇ ਹਾਂ ਜੀ, ਇੱਕ ਓਵਰ ਬ੍ਰਿਜ ਆਉਂਦਾ ਸਾਹਮਣੇ, ਦੇਖੋ ਓਵਰ ਬ੍ਰਿਜ ਦਿਖ ਰਿਹਾ, ਮਤਲਬ ਇਹ ਸਾਹਮਣੇ ਪੁਲ ਦਿਖ ਰਿਹਾ ਜੀ, ਇਹ ਵਾਲਾ ਜਿਹੜਾ ਆਪਣੀ ਸ਼ਾਪ ਦੇ ਬਾਹਰ। ਤੇ ਜਿਹੜਾ ਇਹ ਪੁਲ ਹੈ ਜੀ, ਓਵਰ ਬ੍ਰਿਜ ਹੈ, ਇਹ ਜਦੋਂ ਆਪਾਂ ਬੋਹਾ ਸਾਈਡ ਨੀਚੇ ਉਤਰਦੇ ਹਾਂ ਜੀ, ਬਿਲਕੁਲ ਉੱਥੇ ਸੜਕ ਦੇ ਉੱਤੇ ਹੀ ਆਪਣਾ ਜਿਹੜਾ ਹੈਗਾ ਕਿ ਆਪਣੀ ਸ਼ਾਪ ਹੈ ਜੀ, ਸੜਕ ਦੇ ਉੱਤੇ ਹੀ ਹੈ। ਪੰਪ ਵਾਲੀ ਸਾਈਡ ਖੜ੍ਹ ਕੇ ਜੀ ਉੱਥੇ ਸੜਕ ਦੇ ਉੱਤੇ ਹੀ ਆਪਣੀ ਸ਼ਾਪ ਹੈ, ਮਤਲਬ ਕਿਸੇ ਵੀ ਗਲੀ ਦੇ ਵਿੱਚ ਐਂਟਰ ਹੋਣ ਦੀ ਲੋੜ ਨਹੀਂ ਹੈ, ਸੇਮ ਉਸੇ ਸੜਕ ਦੇ ਉੱਤੇ ਆਪਣੀ ਸ਼ਾਪ ਹੈ ਜੀ। ਅੱਜ ਦੀ ਜਿਹੜੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਜੀ, ਬੁਟੀਕ ਦੇ ਸੂਟ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹਦੇ ਸਟੱਫ ਦੀ ਡਿਟੇਲ ਦੇਵਾਂ। ਜਿਹੜਾ ਇਹਦਾ ਸਟੱਫ ਰਹਿਣ ਵਾਲਾ ਹੈ ਜੀ, ਇਹ 100% ਕਾਟਨ ਹੈ ਜੀ ਔਰ ਸਟੱਫ ਹੈਗਾ ਜੀ ਖਾਦੀ। ਅੱਜ ਕੱਲ੍ਹ ਕਾਫੀ ਮੇਰਾ ਡਿਮਾਂਡ ਦੇ ਵਿੱਚ ਹੈ ਜੀ ਕਾਟਨ ਖਾਦੀ ਸਟੱਫ ਜਿਹੜਾ, ਇਹ ਕਾਫੀ ਡਿਮਾਂਡ ਦੇ ਵਿੱਚ ਹੈ ਕਾਟਨ ਖਾਦੀ ਜਿਹੜਾ ਹੈਗਾ ਜੀ ਇਹ ਸਟੱਫ। ਔਰ ਸਟੱਫ ਦੀ ਜਿਹੜੀ ਇਹਦੀ ਆਪਾਂ ਲੁੱਕ ਰੱਖੀ ਹੈ ਜੀ, ਇਹਦੀ ਆਪਾਂ ਹਨਾ ਹਰ ਤਰ੍ਹਾਂ ਦਾ ਇਹਨੂੰ ਇਨਸਾਨ ਹੈ ਜਿਹੜਾ ਮਤਲਬ ਲੇਡੀ ਹਰ ਤਰ੍ਹਾਂ ਦੀ ਇਹਨੂੰ ਵੇਅਰ ਕਰ ਸਕਦੀ ਹੈ ਉਮਰ ਦੇ ਹਿਸਾਬ ਨਾਲ। ਜਿਹੜਾ ਇਹਦਾ ਸਾਈਜ਼ ਰਹੇਗਾ ਜੀ, ਘੇਰੇ ਵਗੈਰਾ ਦਾ ਸਾਈਜ਼ ਕਾਫੀ ਵਧੀਆ ਸਾਈਜ਼ ਹੈ ਜੀ, 24-25 ਸਾਈਜ਼ ਇਹਦਾ ਬਣ ਕੇ ਘੇਰੇ ਦਾ ਰੈਡੀ ਹੋਇਆ ਹੈ। ਵਰਕ ਦੀ ਡਿਟੇਲ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸਫਾਈ ਦੇ ਨਾਲ ਕੰਮ ਹੋਇਆ ਜੀ, ਨੀਟਨੈਸ ਦੇਖੋ, ਫਿਨਿਸ਼ਿੰਗ ਦੇ ਨਾਲ ਕੰਮ ਹੋਇਆ ਜੀ। ਔਰ ਜਿਹੜਾ ਇਹਦਾ ਵਰਕ ਦੇ ਮਤਲਬ ਘੇਰੇ ਦੇ ਉੱਪਰ ਦੇਖੋ ਸਾਰੇ ਬੂਟੀ ਜਾ ਰਹੀ ਹੈ ਜੀ ਸ਼ਰਟ ਦੀ ਲੈਂਥ ਦੇ ਵਿੱਚ। ਸ਼ਰਟ ਦੀ ਲੈਂਥ ਤੁਸੀਂ ਆਪਣੇ ਅਕੋਰਡਿੰਗ ਰੈਡੀ ਕਰ ਸਕਦੇ ਹੋ, 44, 45। ਜਿਹੜਾ ਇਹ ਸੂਟ ਰਹਿਣ ਵਾਲਾ ਜੀ ਆਲ ਓਵਰ ਰਹਿਣ ਵਾਲਾ ਹੈ, ਆਲ ਓਵਰ ਸੂਟ ਹੀ ਬਣ ਕੇ ਰੈਡੀ ਹੋਊਗਾ ਜੀ ਇਹ। ਇਹਦੀਆਂ ਬਾਜ਼ੂ ਦਾ ਜਿਹੜਾ ਆਪਾਂ ਡਿਜ਼ਾਈਨ ਰੱਖਿਆ ਜੀ, ਇਹ ਹੈਗਾ ਇਹਦੀ ਬਾਜ਼ੂ ਦਾ ਡਿਜ਼ਾਈਨ। ਇਹਦਾ ਜਿਹੜਾ ਕਲਰ ਹੈ ਜੀ, ਕਲਰ ਹੈਗਾ ਇਹਦਾ ਥੋੜ੍ਹਾ ਜਿਹਾ ਸਕਿਨ ਟੋਨ ਦੇ ਵਿੱਚ ਹੈ ਜੀ, ਥੋੜ੍ਹਾ ਜਿਹਾ ਡਾਰਕ, ਜਿਵੇਂ ਆਪਾਂ ਸਿੱਧੀ ਭਾਸ਼ਾ 'ਚ ਕਹਿ ਦਈਏ ਮਿੱਟੀ ਰੰਗਾ ਜਿਹਾ। ਜਿਵੇਂ ਤੁਸੀਂ ਇਹਦੀ ਕੰਨੀ ਤੋਂ ਅੰਦਾਜ਼ਾ ਲਗਾ ਸਕਦੇ ਹੋ, ਇਹ ਕੰਨੀ ਦੇ ਜਿਹੜਾ ਮਤਲਬ ਇਹ ਦਿਖ ਰਿਹਾ ਜੀ ਕਲਰ, ਇਹੀ ਕਲਰ ਹੈ ਜੀ ਇਹਦਾ ਸੂਟ ਦਾ। ਕੰਨੀ ਤੋਂ ਥੋੜ੍ਹਾ ਜਿਹਾ ਲਾਈਟ ਹੈ ਜੀ, ਜਿੱਦਾਂ ਕੰਨੀ ਦੇ ਵਿੱਚ ਆ ਦੇਖੋ ਮਤਲਬ ਕਲਰ ਦਿਖ ਰਿਹਾ ਜੀ, ਥੋੜ੍ਹਾ ਜਿਹਾ ਇਦੋਂ ਲਾਈਟ ਹੈ। ਸਟੱਫ ਹੈਗਾ ਜੀ ਕਾਟਨ ਖਾਦੀ। ਇਹ ਆਪਾਂ ਸੇਲ ਲਈ ਸੂਟ ਰੈਡੀ ਕਰਵਾਇਆ, ਇਹ ਸੇਲ ਕਰਨ ਲਈ ਰੈਡੀ ਕਰਵਾਇਆ ਜੀ ਆਪਾਂ ਇਹ। ਔਰ ਨਾਲ ਜਿਹੜਾ ਇਹਦਾ ਦੁਪੱਟਾ ਰੱਖਿਆ ਜੀ ਆਪਾਂ, ਦੁਪੱਟਾ ਬਣਾਇਆ ਜੀ ਇਹਦਾ, ਸਟੱਫ ਰੱਖਿਆ ਜੀ ਆਪਾਂ ਦੁਪੱਟੇ ਦਾ ਮਸਲੀਨ ਦਾ, ਚੈੱਕ ਵਾਲੀ ਮਸਲੀਨ ਦਾ ਸਟੱਫ ਹੈ ਜੀ।
ਚੈੱਕ ਮਸਲੀਨ ਦਾ ਸਟੱਫ ਹੈ ਜੀ। ਫਾਲ ਤੁਸੀਂ ਦੁਪੱਟੇ ਦਾ ਚੈੱਕ ਕਰ ਸਕਦੇ ਹੋ ਔਰ ਜਿਹੜੀ ਦੁਪੱਟੇ ਦੀ ਲੁੱਕ ਹੈ ਜੀ, ਉਹ ਐਦਾਂ ਦੀ ਹੈ। ਆਪਾਂ ਟ੍ਰਿਪਲ ਡਾਈ ਦਾ ਇਹਨੂੰ ਰੈਡੀ ਕਰਵਾਇਆ ਜੀ, ਕਰਵਾ ਕੇ ਤਿੰਨ ਕਲਰ ਇਹਦੇ ਵਿੱਚ ਪਵਾਏ ਆ ਜੀ ਆਪਾਂ, ਡਾਰਕ, ਲਾਈਟ ਪਿੰਕ ਔਰ ਜਿਹੜਾ ਇਹਦਾ ਬੇਸ ਦੇ ਨਾਲ ਦਾ ਕਲਰ ਹੈ ਸੇਮ। ਤਿੰਨ ਕਲਰ ਇਹਦੇ ਆਪਾਂ ਇਹਦੇ ਵਿੱਚ ਮਤਲਬ ਪਵਾਏ ਆ ਜੀ ਦੁਪੱਟੇ ਦੇ ਵਿੱਚ। ਬਹੁਤ ਸੋਹਣਾ ਦੁਪੱਟਾ ਬਣ ਕੇ ਰੈਡੀ ਹੋਇਆ ਜੀ ਇਹਦੇ ਨਾਲ। ਸੂਟ ਦੇ ਨਾਲ ਦੁਪੱਟੇ ਦੀ ਲੁੱਕ ਤੁਸੀਂ ਚੈੱਕ ਕਰ ਸਕਦੇ ਹੋ। ਦੁਪੱਟੇ ਨੂੰ ਇੰਨੇ ਲਾਈਟ ਰੰਗਾਂ ਨਾਲ ਬਣਵਾਇਆ ਜੀ ਆਪਾਂ, ਹਰ ਤਰ੍ਹਾਂ ਦੀ ਮਤਲਬ ਲੇਡੀ ਵੇਅਰ ਕਰ ਸਕਦੀ ਹੈ, ਮੇਰੀਆਂ ਮਾਵਾਂ ਭੈਣਾਂ ਇਹਨੂੰ ਵੇਅਰ ਕਰ ਸਕਦੀਆਂ ਨੇ ਈਜ਼ੀਲੀ। ਕੋਈ ਇਹ ਨਹੀਂ ਹੈ, ਤੁਸੀਂ ਜਿੱਦਾਂ ਮਰਜ਼ੀ ਬਾਹਰ ਅੰਦਰ ਲਈ ਇਹ ਸੂਟ ਬਣਾ ਸਕਦੇ ਹੋ, ਕਿਉਂਕਿ ਸਟੱਫ ਇਹਦਾ ਬਹੁਤ ਜ਼ਿਆਦਾ ਵਧੀਆ, ਸਟੱਫ ਖਰਾਬ ਹੋਣ ਵਾਲਾ ਨਹੀਂ ਹੈ। ਔਰ ਜਿਹੜੇ ਇਹਦਾ ਵਰਕ ਦੀ ਫਿਨਿਸ਼ਿੰਗ, ਕਾਫੀ ਫਿਨਿਸ਼ਿੰਗ ਨਾਲ ਵਰਕ ਹੋਇਆ ਹੋਇਆ ਜੀ। ਜਿਹੜਾ ਵਰਕ ਹਮੇਸ਼ਾ ਤੋਂ ਹੀ ਆਪਣਾ ਜਿਹੜਾ ਵਰਕ ਹੈ ਜੀ, ਫਿਨਿਸ਼ਿੰਗ ਨਾਲ ਵਰਕ ਹੋਇਆ ਹੁੰਦਾ ਹਮੇਸ਼ਾ ਹੀ। ਜਿਹੜੇ ਆਪਣਾ ਪਹਿਲਾਂ ਵੀ ਮੈਂ ਬੁਟੀਕ ਸੂਟ ਪਾਉਂਦੀ ਰਹਿੰਦੀ ਹਾਂ ਜੀ, ਕਦੇ ਵੀ ਕੋਈ ਸ਼ਿਕਾਇਤ ਵਾਲਾ ਕੰਮ ਨਹੀਂ ਆਇਆ। ਸਟੱਫ ਹੈਗਾ ਜੀ ਇਹਦਾ ਕਾਟਨ ਖਾਦੀ, ਸਟੱਫ ਦੀ ਫੁੱਲ ਗਰੰਟੀ ਹੈ। ਬੁਰ ਵਗੈਰਾ ਦਾ ਕੋਈ ਇਹ 'ਚ ਮਤਲਬ ਇੱਦਾਂ ਦਾ ਕੋਈ ਇਸ਼ੂ ਨਹੀਂ ਆਊਗਾ ਔਰ ਲਾਈਨਿੰਗ ਦੀ ਵੀ ਕੋਈ ਜ਼ਰੂਰਤ ਨਹੀਂ ਹੈ ਜੀ। ਲਾਈਨਿੰਗ ਦੀ 1% ਵੀ ਲੋੜ ਨਹੀਂ ਹੈ ਜੀ ਲਾਈਨਿੰਗ ਦੀ। ਸੋਬਰ ਜਿਹਾ ਸ਼ੇਡ ਹੈ ਜੀ, ਸੋਬਰ ਜਿਹੇ ਆਪਾਂ ਸ਼ੇਡ ਵਰਕ ਦੇ ਦਿੱਤੇ ਨੇ ਜੀ ਉੱਤੇ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਜੀ ਔਰ ਇਹ ਸੂਟ ਦਾ ਰੇਟ ਹੈ ਜੀ 2150 ਰੁਪਏ, ਕਿਉਂਕਿ ਜਿਹੜਾ ਇਹ ਕਾਟਨ ਖਾਦੀ ਸਟੱਫ ਹੈ, ਇਹ ਐਸਕੇ ਦਾ ਲਾਇਆ ਜੀ ਆਪਾਂ, ਉੱਤੇ ਆਪਾਂ ਵਰਕ ਕਰਵਾਇਆ ਜੀ। ਜਿਹੜਾ ਦੁਪੱਟਾ ਲਾਇਆ ਜੀ ਆਪਾਂ, ਵਧੀਆ ਵਾਲੀ ਮਸਲੀਨ ਦਾ ਦੁਪੱਟਾ ਲੱਗਿਆ ਹੋਇਆ ਜੀ ਇਹਦੇ ਉੱਤੇ, ਜਿਹੜਾ ਦੁਪੱਟਾ ਕਿ 350 ਦਾ ਆਂਦਾ ਹੈ, ਮਤਲਬ ਵਿਦਆਊਟ ਡਾਈ ਇਹ ਵਾਈਟ ਦੁਪੱਟਾ 350 ਦਾ ਆਂਦਾ ਜੀ। ਇਹ 350 ਦਾ ਦੁਪੱਟਾ ਲੱਗਿਆ ਜੀ ਉੱਪਰ, ਪਰ ਟ੍ਰਿਪਲ ਕਲਰ ਦੀ ਇਹਨੂੰ ਡਾਈ ਕਰਵਾਈ ਹੈ ਜੀ। ਰੇਟ ਹੈਗਾ ਜੀ ਇਹਦਾ 2150 ਰੁਪਏ, 2150 ਰੁਪਏ ਦਾ ਰੇਟ ਰਹਿਣ ਵਾਲਾ। ਜਿੱਥੇ ਮਰਜ਼ੀ ਤੁਸੀਂ ਘਰ ਬੈਠੇ ਇਹ ਸੂਟ ਸਾਡੇ ਤੋਂ ਬਾਏ ਕਰ ਸਕਦੇ ਹੋ। ਔਰ ਇਹਦਾ ਘੇਰਾ ਜਿਹੜਾ 24.5 ਤੱਕ ਰੈਡੀ ਹੋ ਜਾਊਗਾ। ਲੈਂਥ ਹੈ ਜਿਹੜੀ ਇਹਦੀ, ਆਪਣੀ ਤੁਸੀਂ ਚੁਆਇਸ ਦੇ ਅਕੋਰਡਿੰਗ ਲੈਂਥ ਕਰ ਸਕਦੇ ਹੋ, 44, 45 ਜਿੰਨੀ ਮਰਜ਼ੀ ਬਣਾਓ, ਲੈਂਥ ਦੀ ਕੋਈ ਪ੍ਰੋਬਲਮ ਨਹੀਂ ਹੈ। ਇਹ ਸੂਟ ਸੀਗਾ ਜੀ ਆਪਣਾ ਸੇਲ ਕਰਨ ਲਈ ਹੀ ਬਣਾਇਆ ਆਪਾਂ। ਨੈਕਸਟ ਜਿਹੜਾ ਆਪਣਾ ਸੂਟ ਹੈ ਜੀ, ਉਹ ਬਣ ਕੇ ਆਇਆ ਜੀ ਆਪਣੇ ਕੋਲੇ, ਕਸਟਮਰ ਦਾ ਸੂਟ ਰੈਡੀ ਹੋ ਕੇ ਆਇਆ ਜੀ ਉਹ। ਸਭ ਤੋਂ ਪਹਿਲਾਂ ਇਹਦਾ ਜਿਹੜਾ ਡਿਟੇਲਿੰਗ ਚੈੱਕ ਕਰੋ ਜੀ, ਇਹਦਾ ਦੁਪੱਟਾ ਚੈੱਕ ਕਰੋ। ਸਭ ਤੋਂ ਪਹਿਲਾਂ ਕਸਟਮਰ ਨੇ ਆਪਾਂ ਨੂੰ ਆਹ ਦੁਪੱਟਾ ਦਿੱਤਾ ਸੀ ਵੀ ਇਹਦੇ ਨਾਲ ਮੈਂ ਤੁਹਾਨੂੰ ਸੂਟ ਮਤਲਬ ਮੇਰਾ ਰੈਡੀ ਕਰਵਾ ਕੇ ਦਿਓ। ਇਹ ਦੁਪੱਟਾ ਆਇਆ ਸੀ ਜੀ ਆਪਣੇ ਕੋਲੇ, ਕਸਟਮਰ ਦਾ ਦੁਪੱਟਾ ਹੈ ਜੀ ਇਹ, ਵੀ ਮੇਰਾ ਇਹਦੇ ਨਾਲ ਦਾ ਸੂਟ ਰੈਡੀ ਕਰਵਾ ਕੇ ਦਿਓ। ਤੇ ਆਪਾਂ ਡਿਜ਼ਾਈਨ ਉਹਨਾਂ ਦੇ ਅਕੋਰਡਿੰਗ ਹੀ, ਉਹਨਾਂ ਦੀ ਚੋਇਸ ਦੇ ਅਕੋਰਡਿੰਗ ਹੀ ਆਪਾਂ ਡਿਜ਼ਾਈਨ ਰੈਡੀ ਕਰਵਾ ਕੇ ਦਿੱਤਾ ਜੀ। ਸਭ ਤੋਂ ਪਹਿਲਾਂ ਸਟੱਫ ਦੇਖੋ, ਸਟੱਫ ਉਹਨਾਂ ਨੇ ਲਿਆ ਜੀ ਸਿਲਕ। ਜਿਹੜਾ ਇਹਦਾ ਵਰਕ ਰੱਖਿਆ ਜੀ, ਸ਼ਰਟ ਦਾ ਵਰਕ ਦੇਖੀਏ ਜੀ ਆਪਾਂ, ਇਹ ਹੈਗੀਆਂ ਜੀ ਸ਼ਰਟ ਦੇ ਵਿੱਚ ਸੈਂਟਰ ਦੇ ਵਿੱਚ ਪੈਨਲ ਦਿੱਤੇ ਨੇ ਜੀ। ਇਹ ਸ਼ਰਟ ਦੇ ਮਤਲਬ ਫਰੰਟ ਬੈਕ ਦੋਨੇ ਦੇ ਵਿੱਚ ਹੀ ਪੈਨਲ ਆਉਣਗੇ ਜੀ। ਇਹ ਹੈਗਾ ਦਾ ਫਰੰਟ ਦਾ ਡਿਜ਼ਾਈਨ ਪੈਨਲ ਦਾ। ਇਸ ਤੋਂ ਬਾਅਦ ਜੀ ਇਹ ਪੈਨਲ ਆਉਣਗੇ ਇਹਦੀ ਬੈਕ ਦੇ ਵਿੱਚ। ਫਰੰਟ ਬੈਕ ਦੋਨੋਂ ਸਾਈਡ ਪੈਨਲ ਆਉਣਗੇ ਜੀ ਸ਼ਰਟ ਦੇ ਵਿੱਚ। ਔਰ ਨਾਲ ਇਸੇ ਨਾਲ ਦਿੱਤਾ ਜੀ ਇੱਧਰ ਬਾਜੂ ਦਾ ਡਿਜ਼ਾਈਨ।
ਇਹ ਹੈਗਾ ਜੀ ਇਹਦੀ ਬਾਜੂ ਦਾ ਡਿਜ਼ਾਈਨ ਹੈ। ਬਾਜ਼ੂ ਦਾ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਚੈੱਕ ਕਰੋ। ਵਿੱਚ ਆਪਾਂ ਜਰੀ ਐਡ ਔਨ ਕੀਤੀ ਹੈ ਔਰ ਆਪਾਂ ਜਿਹੜੇ ਦੁਪੱਟੇ ਦੇ ਵਿੱਚ ਫਲਾਰ ਸੀਗੇ, ਉਸੇ ਅਕੋਰਡਿੰਗ ਲਾਈਟ ਡਾਰਕ ਸ਼ੇਡ ਦੇ ਨਾਲ ਆਪਾਂ ਇਹਨੂੰ ਵਰਕ ਕਰਵਾਇਆ ਜੀ। ਇਹ ਬਾਜੂ ਦਾ ਡਿਜ਼ਾਈਨ ਹੈ। ਨੀਚੇ ਦੇਖੋ ਕਾਵੀਏ ਵਾਲਾ ਵਰਕ ਹੋਇਆ ਹੋਇਆ ਜੀ। ਇਹ ਵੇਲ ਦਿੱਤੀ ਹੋਈ ਹੈ ਜੀ ਨੀਚੇ, ਕਾਫੀ ਵਧੀਆ ਫਿਨਿਸ਼ਿੰਗ ਨਾਲ ਵਰਕ ਹੋਇਆ ਜੀ। ਆਪਾਂ ਇਹ ਡਿਜ਼ਾਈਨ ਸੀ ਜਿਹੜਾ ਇਹ ਕਸਟਮਰ ਨੇ ਖੁਦ ਦਿੱਤਾ ਸੀ ਜੀ, ਆਪਾਂ ਉਹਨਾਂ ਦੀ ਚੁਆਇਸ ਦੇ ਅਕੋਰਡਿੰਗ ਹੀ ਆਪਾਂ ਡਿਜ਼ਾਈਨ ਰੈਡੀ ਕਰਵਾਇਆ। ਇਹ ਹੈਗਾ ਜੀ ਇਹਦੀ ਬਾਜੂ ਦਾ ਡਿਜ਼ਾਈਨ। ਸ਼ਰਟ ਦੇ ਵਿੱਚ ਫਰੰਟ ਬੈਕ ਪੈਨਲ ਦਿੱਤੇ ਹੋਏ ਨੇ ਔਰ ਸੇਮ ਡਿਜ਼ਾਈਨ ਹੀ ਉਹਨਾਂ ਨੇ ਆਪਾਂ ਨੇ ਤੋਂ ਪਾਕਿਸਤਾਨੀ ਬਾਟਮ ਵਰਕ ਕਰਵਾਈ ਹੈ ਜੀ। ਆਪਾਂ ਪਾਕਿਸਤਾਨੀ ਬਾਟਮ ਵੀ ਵਰਕ ਕਰਕੇ ਦਿੱਤੀ ਹੈ ਉਹਨਾਂ ਨੂੰ। ਜਿਹੜੇ ਬਾਜੂ ਦਾ ਡਿਜ਼ਾਈਨ ਸੀ, ਸੇਮ ਡਿਜ਼ਾਈਨ ਹੀ ਆਪਾਂ ਪੌਂਚੇ ਤੇ ਕਰਵਾਇਆ ਜੀ। ਕਾਵੀਆ ਵਰਕ ਵਾਲੀ ਜਿਹੜਾ ਆਪਾਂ ਵਰਕ ਦਾ ਡਿਜ਼ਾਈਨ ਆਪਣਾ ਕਾਵੀਆ ਵਰਕ ਵਾਲਾ ਜੀ, ਦੇਖੋ ਸੇਮ ਡਿਜ਼ਾਈਨ ਆਏਗਾ ਜੀ ਜਿਹੜਾ ਆਪਣਾ ਪੌਂਚੇ ਤੇ ਆਏਗਾ। ਜਿੱਦਾਂ ਦੁਪੱਟੇ ਦੇ ਵਿੱਚ ਕਲਰ ਸੀ ਜੀ, ਲਾਈਟ ਡਾਰਕ ਦੋਨੋਂ ਸ਼ੇਡ ਸੀ, ਉਸੇ ਅਕੋਰਡਿੰਗ ਆਪਾਂ ਵਰਕ ਦਾ ਮਤਲਬ ਕਲਰ ਵਰਕ ਦੇ ਪਾਏ ਨੇ ਜੀ, ਜਰੀ ਪਾਈ ਹੈ ਉਦਾਂ ਹੀ। ਔਰ ਜਿਹੜਾ ਇਹ ਸਟੱਫ ਸੀਗਾ, ਇਹ ਕਸਟਮਰ ਨੇ ਖੁਦ ਭੇਜਿਆ ਸੀ ਔਰ ਆਪਾਂ ਇਹਦੇ ਉੱਤੇ ਸਿਰਫ ਵਰਕ ਕਰਵਾਇਆ ਔਰ ਉਹਨਾਂ ਨੇ ਨਾਲ ਦੁਪੱਟਾ ਭੇਜਿਆ ਸੀਗਾ। ਵਰਕ ਦੀ ਫਿਨਿਸ਼ਿੰਗ ਦੇਖੋ ਜੀ ਤੁਸੀਂ, ਕਿੰਨੀ ਸੋਹਣੀ ਫਿਨਿਸ਼ਿੰਗ ਹੈ ਵਰਕ ਦੀ। ਔਰ ਇਹ ਵਾਲੇ ਵਰਕ ਦਾ ਪ੍ਰਾਈਸ ਹੈ ਜੀ, ਫਰੰਟ ਬੈਕ ਪੈਨਲ ਨੇ ਜੀ, ਬਾਜੂ ਔਰ ਬਾਟਮ ਤੇ ਹੈਵੀ ਵਰਕ ਹੋਇਆ ਜੀ। ਇਹ ਵਰਕ ਦਾ ਪ੍ਰਾਈਸ ਹੈ ਜੀ 1600, 1600 ਰੁਪਏ ਵਰਕ ਦਾ ਪ੍ਰਾਈਸ ਹੈ ਜੀ ਕੱਲਾ। ਸਟੱਫ ਤੁਹਾਡੀ ਮਤਲਬ ਚੋਇਸ ਦੇ ਅਕੋਰਡਿੰਗ ਵੀ ਲੱਗ ਸਕਦਾ। ਅਗਰ ਤੁਸੀਂ ਸਾਨੂੰ ਭੇਜਣਾ, ਤੁਸੀਂ ਭੇਜ ਵੀ ਸਕਦੇ ਹੋ, ਨੋ ਵਰੀ, ਇੱਦਾਂ ਦੀ ਕੋਈ ਇਸ਼ੂ ਨਹੀਂ ਹੈ। ਤੁਸੀਂ ਜਿੱਦਾਂ ਮਰਜ਼ੀ ਸਟੱਫ ਭੇਜੋਗੇ ਜੀ, ਅਸੀਂ ਉਸੇ ਤੇ ਕਰਵਾ ਕੇ ਤੁਹਾਨੂੰ ਦੇਵਾਂਗੇ। ਨੈਕਸਟ ਸੂਟ ਜਿਹੜਾ ਆਪਣਾ ਰੈਡੀ ਹੋਇਆ ਜੀ, ਉਹ ਆਪਾਂ ਸ਼ਾਪ ਲਈ ਰੈਡੀ ਕਰਵਾਇਆ ਜੀ। ਆਪਣਾ ਹੈਗਾ ਆਰੀ ਵਰਕ ਦਾ ਸੂਟ ਹੈ ਜੀ, ਕ੍ਰਸ਼ ਸਿਲਕ ਦੇ ਉੱਤੇ ਆਪਾਂ ਰੈਡੀ ਕਰਵਾਇਆ। ਸਭ ਤੋਂ ਪਹਿਲਾਂ ਤੇ ਜੀ ਸ਼ਰਟ ਦਾ ਡਿਜ਼ਾਈਨ ਦੇਖੋ ਜੀ ਤੁਸੀਂ। ਇੱਦਾਂ ਖੋਲੋ ਬੇਟਾ। ਇਹ ਹੈਗਾ ਜੀ ਸ਼ਰਟ ਦਾ ਡਿਜ਼ਾਈਨ। ਇਹ ਆਏਗਾ ਨੈਕ, ਉੱਪਰ ਨੈਕ ਬਣ ਜਾਏਗਾ ਜੀ, ਉੱਪਰ ਨੈਕ ਦੇ ਉੱਤੇ ਵਰਕ ਆਏਗਾ ਜੀ ਦੇਖੋ। ਉਸ ਤੋਂ ਬਾਅਦ ਸੈਂਟਰ ਪੈਨਲ ਜਾ ਰਹੇ ਨੇ। ਇਹ ਆਏਗਾ ਜੀ ਇਹਦੀ ਬਾਜੂ ਦਾ ਡਿਜ਼ਾਈਨ। ਆਰੀ ਵਰਕ ਹੋਇਆ ਜੀ ਇਹ ਕ੍ਰਸ਼ ਸਿਲਕ ਦੇ ਉੱਪਰ ਔਰ ਨਾਲ ਹੀ ਆਏਗਾ ਜੀ ਇਹਦੀ ਬਾਟਮ ਦੇ ਉੱਤੇ ਆਪਾਂ ਪਾਕਿਸਤਾਨੀ ਬਾਟਮ ਰੈਡੀ ਕਰਵਾਈ ਹੈ। ਬਾਟਮ ਦੇ ਉੱਤੇ ਵੀ ਆਪਾਂ ਵੇਲ, ਹਲਕੀ ਜਿਹੀ ਵੇਲ ਪਵਾਈ ਹੈ ਜੀ। ਬਾਟਮ ਦੇ ਉੱਪਰ ਵੀ ਹਲਕੀ ਜਿਹੀ ਵੇਲ ਪਵਾਈ ਹੈ ਜੀ ਇਹ ਆਪਾਂ। ਹਾਂਜੀ, ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ ਜੀ, ਆਰੀ ਵਰਕ ਨਾਲ ਆਪਾਂ ਇਹਨੂੰ ਬਣਾਇਆ ਹੈ।
ਨੈਕ ਡਿਟੇਲ ਦੇਖੋ ਜੀ, ਕਿੰਨਾ ਪਿਆਰਾ ਨੈਕ ਜਿਹੜਾ ਬਣ ਕੇ ਰੈਡੀ ਹੋਇਆ ਜੀ। ਆਪਣੀ ਚੁਆਇਸ ਦੇ ਅਕੋਰਡਿੰਗ ਤੁਸੀਂ ਇਹਨਾਂ ਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਹਾਂਜੀ, ਇਸੇ ਸਟੱਫ ਦੇ ਵਿੱਚ ਆਪਣੇ ਕੋਲੇ ਕਲਰ ਅਵੇਲੇਬਲ ਹੈ। ਅਗਰ ਮੇਰੀ ਕੋਈ ਭੈਣ ਇਹ ਮਤਲਬ ਸਟੱਫ ਲੈਣਾ ਚਾਹੁੰਦੀ ਹੈ ਜਾਂ ਫਿਰ ਸਾਡੇ ਤੋਂ ਵਰਕ ਕਰਾਉਣਾ ਚਾਹੁੰਦੀ ਹੈ, ਇਹਦੇ ਵਿੱਚ ਆਪਣੇ ਕੋਲੇ ਕਲਰ ਹੈਗੇ ਨੇ ਜੀ। ਇਹ ਹੈਗਾ ਥੋੜਾ ਜਿਹਾ ਬ੍ਰਾਈਟ ਆ ਰਿਹਾ। ਇਹ ਹੈਗਾ ਜੀ red blood colour, blood red ਜਿਹਾ ਕਲਰ ਹੈ ਜੀ ਇਹ, ਪਿਓਰ ਰੈੱਡ ਨਹੀਂ ਹੈਗਾ, ਮਹਿਰੂਨ ਜਿਹਾ ਟੱਚ ਆ ਰਿਹਾ ਜੀ ਇਹਦੇ ਵਿੱਚ। ਇੱਕ ਇਹਦੇ ਵਿੱਚ ਆਪਣੇ ਕੋਲ ਕਲਰ ਹੈ ਜੀ ਮਸਟਰਡ, ਸੇਮ ਸਿਲਕ ਹੈ ਜੀ ਇਹ। ਇੱਕ ਹੈਗਾ ਜੀ ਆਪਣੇ ਕੋਲੇ ਪਿੰਕ, ਥੋੜਾ ਜਿਹਾ ਕੈਮਰੇ ਦੇ ਵਿੱਚ ਥੋੜਾ ਜਿਹਾ ਕਲਰ ਡਿਫਰੈਂਸ ਆ ਰਿਹਾ ਜੀ। ਇਹ ਦੇਖੋ, ਜਿਵੇਂ ਹੁਣ ਡਿਟੋ ਕਲਰ ਹੈ ਜੀ ਇਹ ਵਾਲਾ ਜਿਹੜਾ ਹੁਣ ਤੁਹਾਨੂੰ ਸ਼ੋਅ ਹੋ ਰਹੇ ਨੇ, ਇਹ ਡਿਟੋ ਕਲਰ ਨੇਗੇ। ਇੱਕ ਹੈਗਾ ਜੀ ਇਹਦੇ ਵਿੱਚ ਨਿਊ ਜੀ ਟੋਨ ਹੈ, ਇੰਗਲਿਸ਼ ਟੋਨ ਦਾ ਹੈਗਾ ਜੀ, ਪਿੰਕਿਸ਼ ਜੀ ਟੋਨ ਹੈ। ਬਹੁਤ ਸੋਹਣੇ ਸੋਹਣੇ ਜਿਹੜੇ ਇਹਦੇ ਵਿੱਚ ਕਲਰ ਨੇ ਜੀ। ਇੱਕ ਇਹ ਵਾਲਾ ਕਲਰ ਹੈ ਜੀ ਇਹਦੇ ਵਿੱਚ। ਕਲਰ ਸਾਰੇ ਹੀ ਇਹਦੇ ਬੜੇ ਸੋਹਣੇ ਨੇ ਜੀ, ਬਹੁਤ ਪਿਆਰੇ ਪਿਆਰੇ ਸ਼ੇਡ ਨੇ, ਸਾਰੇ ਇੰਗਲਿਸ਼ ਟੋਨ ਹੈ ਜੀ। ਦੇਖੋ, ਮਤਲਬ ਕੱਪੜਾ ਹੈਗਾ ਜੀ ਇਹਦਾ ਕ੍ਰਸ਼ ਸਿਲਕ। ਤੁਸੀਂ ਸਟੱਫ ਚੈੱਕ ਕਰੋ, ਕਿੰਨਾ ਸੋਹਣਾ ਸਟੱਫ ਹੈ ਜੀ। ਅਗਰ ਤੁਸੀਂ ਇਕੱਲਾ ਸਟੱਫ ਵੀ ਸਾਡੇ ਤੋਂ ਬਾਏ ਕਰਨਾ ਚਾਹੁੰਦੇ ਹੋ, ਤੁਸੀਂ ਇਕੱਲਾ ਸਟੱਫ ਵੀ ਲੈ ਸਕਦੇ ਹੋ। ਔਰ ਇਕੱਲੇ ਸਟੱਫ ਦਾ ਪ੍ਰਾਈਸ ਹੈ ਜੀ 980, 980 ਰੁਪਏ ਦਾ ਇਹ 5 ਮੀਟਰ ਦਾ ਸੂਟ ਬਣ ਕੇ ਰੈਡੀ ਹੋਊਗਾ ਜੀ। ਇਕੱਲੇ ਸਟੱਫ ਦਾ ਪ੍ਰਾਈਸ ਹੈ ਜੀ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਸਾਡੇ ਤੋਂ ਕਲਰ ਇਹ ਬਾਏ ਕਰ ਸਕਦੇ ਹੋ, ਜਦੋਂ ਕਿ ਇਹਦਾ ਮਾਰਕੀਟ ਜਿਹੜਾ ਪ੍ਰਾਈਸ ਹੈ ਜੀ ਮਤਲਬ 1200, 1300 ਸਮਥਿੰਗ ਹੈ, ਪਰ ਆਪਣਾ ਜਿਹੜਾ ਪ੍ਰਾਈਸ ਹੈ ਜੀ 980 ਰੁਪਏ ਦਾ ਮੈਂ ਤੁਹਾਨੂੰ ਇਹ ਸੂਟ, ਮਤਲਬ ਕੱਲਾ ਸੂਟ ਦੇ ਸਕਦੀ ਹਾਂ, ਅਗਰ ਤੁਸੀਂ ਸਾਡੇ ਤੋਂ ਬਾਏ ਕਰਨਾ ਚਾਹੁੰਦੇ ਹੋ। ਇਹਦੇ ਵਿੱਚ ਕਲਰ ਹੈਗੇ ਨੇ ਜੀ ਆਪਣੇ ਕੋਲੇ, 6 ਸ਼ੇਡ ਨੇ ਜੀ ਇਹਦੇ ਵਿੱਚ। ਇੱਕ ਜੀ ਇਹ ਸ਼ੇਡ ਹੈ ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੀ, ਸੈਕਿੰਡ ਸ਼ੇਡ ਦੇਖੋ। ਉਸ ਤੋਂ ਬਾਅਦ ਨੈਕਸਟ ਸ਼ੇਡ ਹੈ ਜੀ ਪਿੰਕ, ਮਸਟਰਡ, ਰੈੱਡ ਬਲੱਡ ਔਰ ਜਿਹੜਾ ਆਪਣੇ ਕੋਲੇ ਬਣ ਕੇ ਰੈਡੀ ਹੋਇਆ ਜੀ ਕਾਪਰ ਸ਼ੇਡ। ਸ਼ੇਡ ਸਾਰੇ ਸੋਹਣੇ ਆ। ਜਿਹੜਾ ਇਹ ਕਾਪਰ ਸ਼ੇਡ ਦਾ ਸੂਟ ਬਣ ਕੇ ਰੈਡੀ ਹੋਇਆ ਜੀ, ਇਹਦਾ ਪ੍ਰਾਈਸ ਹੈ ਜੀ ਵਿਦ ਸਟੱਫ ਔਰ ਵਰਕ 525, ਮਤਲਬ 150 ਰੁਪੀਜ਼ ਇਹਦਾ ਪ੍ਰਾਈਸ ਹੈ ਜੀ। 2550 ਰੁਪਏ ਦਾ ਪ੍ਰਾਈਸ ਰਹਿਣ ਵਾਲਾ ਹੈ ਜੀ। ਅਗਰ ਤੁਸੀਂ ਸੇਮ ਸੂਟ ਸਾਡੇ ਤੋਂ ਇਹੀ ਸੂਟ ਬਣਵਾਉਣਾ ਚਾਹੁੰਦੇ ਹੋ, ਸੇਮ ਡਿਜ਼ਾਈਨ ਬਣਵਾਉਣਾ ਚਾਹੁੰਦੇ ਹੋ, ਇਹ ਮੇਰੇ ਕੋਲ ਕਲਰ ਨੇ ਜੀ, ਇਹਨਾਂ ਤੇ ਤੁਸੀਂ ਬਣਵਾ ਸਕਦੇ ਹੋ। ਕਲਰ ਮੇਰੇ ਕੋਲ ਫਿਲਹਾਲ ਇਹਦੇ ਵਿੱਚ ਇਹੀ ਬਾਕੀ ਨੇ ਜੀ, ਕਿਉਂਕਿ ਅੱਗੇ ਅੱਗੇ ਜਿੱਦਾਂ ਜਿੱਦਾਂ ਮਤਲਬ ਮੌਸਮ ਚੇਂਜ ਹੋਏਗਾ ਜੀ, ਹਨਾ, ਉਸ ਦਾ ਹਿਸਾਬ ਨਾਲ ਆਪਾਂ ਪਲੇਨ ਸਟੱਫ ਹੋਰ ਵੀ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ। ਔਰ ਜਿਹੜਾ ਇਹ ਵਾਲਾ ਸੂਟ ਹੈ ਜੀ ਵਿਦ ਵਰਕ ਵਿਦ ਸਟੱਫ, ਇਹ 2550 ਰੁਪਏ ਦਾ ਤੁਹਾਨੂੰ ਮਿਲੇਗਾ ਜੀ। ਇਹਦਾ ਕਲਰ ਹੈਗਾ ਜੀ ਕਾਪਰ, ਕਾਪਰ ਸ਼ੇਡ ਦੇ ਵਿੱਚ ਇਹ ਬਣ ਕੇ ਰੈਡੀ ਹੋਇਆ ਜੀ। ਲੈਂਥ ਹੈਗੀ ਇਹਦੀ 45 ਔਰ ਜਿਹੜੀ ਇਹਦੀ ਬਾਟਮ ਹੈ ਜੀ, ਬਾਟਮ ਦੇ ਉੱਤੇ ਵਰਕ ਹੈ, ਬਾਜੂ ਦੇ ਉੱਤੇ ਵਰਕ ਹੈ ਔਰ ਸ਼ਰਟ ਦੇ ਉੱਤੇ ਵਰਕ ਹੈ। ਤੁਸੀਂ ਵਰਕ ਕਸਟਮਾਈਜ਼ ਕਰਵਾ ਸਕਦੇ ਹੋ, ਘੱਟ ਵੱਧ ਕਰਵਾ ਸਕਦੇ ਹੋ, ਉਸੇ ਅਕੋਰਡਿੰਗ ਰੇਟ ਵੀ ਘੱਟ ਵੱਧ ਹੋ ਜਾਏਗਾ ਜੀ। ਵਿਦਆਊਟ ਦੁਪੱਟਾ ਇਹ ਸੂਟ ਬਣ ਕੇ ਰੈਡੀ ਹੋਇਆ ਸੀ ਜੀ। ਅਗਰ ਤੁਸੀਂ ਇਹ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰੋ, ਜਾਂ ਫਿਰ ਪਲੇਨ ਸਟੱਫ ਲੈਣਾ ਚਾਹੁੰਦੇ ਹੋ, ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਔਰ ਜਾਂ ਫਿਰ ਮੇਰੇ ਨਾਲ WhatsApp ਤੇ ਕੰਟੈਕਟ ਵੀ ਕਰ ਸਕਦੇ ਹੋ। ਵੀਡੀਓ ਦੇ ਨੀਚੇ ਮੇਰਾ WhatsApp number ਹਮੇਸ਼ਾ ਚੱਲਦਾ ਹੀ ਰਹਿੰਦਾ ਹੈ ਜੀ। ਸਟਾਰਟਿੰਗ ਤੋਂ ਲੈ ਕੇ ਵੀਡੀਓ ਦੇ ਐਂਡ ਤੱਕ WhatsApp number ਮੇਰਾ ਵੀਡੀਓ ਦੇ ਵਿੱਚ ਹੀ ਰਹਿੰਦਾ। ਹਾਂਜੀ, ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।